ਸਤਿ ਸ਼੍ਰੀ ਅਕਾਲ, pb32 Nawanshahr news ਦੇਖ ਰਹੇ ਹੋ। ਸਾਥੀਓ, ਅੱਜ ਦੀ ਖਬਰ ਤੁਹਾਡੇ ਅੱਗੇ ਪੇਸ਼ ਕਰੀਏ ਉਸ ਤੋਂ ਪਹਿਲਾਂ ਇਹ ਗੱਲ ਕਰਨੀ ਚਾਹਾਂਗੇ ਕਿ ਲੋਕ ਬੜੀ ਵਾਰ ਝੂਠੀ ਸ਼ਾਨੋ ਸ਼ੌਕਤ ਦਿਖਾਉਣ ਵਾਸਤੇ ਜਾਂ ਕਹਿ ਲਓ ਆਪਣੇ ਰਿਸ਼ਤੇਦਾਰਾਂ ਵਿੱਚ ਆਪਣੀ ਧੌਂਸ ਜਮਾਉਣ ਵਾਸਤੇ ਜਾਂ ਕਹਿ ਲਈਏ ਖੁਦ ਨੂੰ ਕੱਬਾ ਸਾਬਿਤ ਕਰਨ ਵਾਸਤੇ ਕਈ ਵਾਰ ਅਜਿਹਾ ਪੰਗਾ ਲੈ ਲੈਂਦੇ ਆ, ਜਿਸ ਤੋਂ ਬਾਅਦ ਉਹਨਾਂ ਦੇ ਆਪਣੇ ਮੂੰਹ ਚੋਂ ਨਿਕਲਦਾ ਹੈ ਕਿ ਹਾਏ ਤੋਬਾ, ਇਹ ਮੈਂ ਕੀ ਗਲਤੀ ਕਰ ਲਈ। ਸਾਥੀਓ, ਇਹ ਗੱਲ ਤਾਂ ਹੁਣ ਜੱਗ ਜ਼ਾਹਿਰ ਹੈ ਕਿ ਹਥਿਆਰਾਂ ਦਾ ਪ੍ਰਦਰਸ਼ਨ ਕਰਨਾ ਇਹ ਮਾੜੀ ਗੱਲ ਹੈ ਤੇ ਇਸ ਤੇ ਕਾਨੂੰਨ ਵੱਲੋਂ ਪਾਬੰਦੀ ਲਗਾਈ ਗਈ ਹੈ। ਇਹ ਰੂਲ ਬਣਾਇਆ ਗਿਆ ਕਿ ਹਥਿਆਰਾਂ ਦਾ ਪ੍ਰਦਰਸ਼ਨ ਨਹੀਂ ਹੋਣਾ ਚਾਹੀਦਾ। ਪਰ ਅਸੀਂ ਬੜੀ ਵਾਰ ਦੇਖਦੇ ਹਾਂ ਕਿ ਕਈ ਵਾਰ ਜਦ ਨਵੇਂ ਨਿਯਮ ਬਣਦੇ ਆ, ਨਵੇਂ ਰੂਲ ਬਣਦੇ ਆ, ਉਹਨਾਂ ਨੂੰ ਬਹੁਤੀ ਵਾਰ ਕਈ ਜ਼ਿਆਦਾ ਪੜ੍ਹੇ ਲਿਖੇ ਜਾਂ ਕਈ ਅਹੁਦੇਦਾਰ ਤਕੜੇ ਬੰਦੇ ਇਹਨਾਂ ਨੂੰ ਤੋੜਦੇ ਹਨ, ਰੂਲਸ ਨੂੰ ਤੋੜਦੇ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਆਪਣੀ ਮਾਯੂਸੀ ਵੀ ਝੱਲਣੀ ਪੈਂਦੀ ਹੈ, ਕਿਉਂਕਿ ਜਦ ਵੀਡੀਓ ਵਾਇਰਲ ਹੋ ਜਾਂਦੀ ਹੈ ਫਿਰ ਲੋਕਾਂ ਵੱਲੋਂ ਲਾਹਨਤਾਂ ਵੀ ਪਾਈਆਂ ਜਾਂਦੀਆਂ। ਹੁਣ ਤਾਜ਼ਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਆਪਣੇ ਸਕੇ ਭਰਾ ਦੇ ਵਿਆਹ ਤੇ ਇੱਕ sarpanch ਵੱਲੋਂ ਹਵਾਈ ਫਾਇਰ ਕੀਤੇ ਗਏ ਆ ਤੇ ਇਹ ਹਵਾਈ ਫਾਇਰ sarpanch ਨੂੰ ਮਹਿੰਗੇ ਵੀ ਪੈ ਗਏ ਹਨ। ਦੱਸ ਦਈਏ ਕਿ sarpanch ਦੀ ਹਵਾਈ ਫਾਇਰ ਕਰਦੇ ਦੀ ਵੀਡੀਓ ਪਹਿਲਾਂ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਮਾਮਲਾ ਪ੍ਰਸ਼ਾਸਨ ਤੱਕ ਪਹੁੰਚਦਾ ਹੈ ਤੇ ਹੁਣ ਆਰਮਜ਼ ਐਕਟ ਦੇ ਅਧੀਨ ਪ੍ਰਸ਼ਾਸਨ ਵੱਲੋਂ ਇਸ sarpanch ਦੇ ਮਾਮਲਾ ਦਰਜ ਕਰ ਲਿਆ ਗਿਆ ਤੇ sarpanch ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਵੀ ਭੇਜ ਦਿੱਤਾ ਗਿਆ। ਉਸ ਦਾ ਰਿਵਾਲਵਰ ਵੀ police ਪ੍ਰਸ਼ਾਸਨ ਵੱਲੋਂ ਕਬਜ਼ੇ ਵਿੱਚ ਲੈ ਲਿਆ ਗਿਆ। ਇਸ ਪੂਰੇ ਘਟਨਾਕ੍ਰਮ ਦੇ ਉੱਤੇ ਐਸਐਸਪੀ ਪਠਾਨਕੋਟ ਦਾ ਕਹਿਣਾ ਹੈ ਕਿ sarpanch ਵੱਲੋਂ ਹਵਾਈ ਫਾਇਰ ਕੀਤੇ ਗਏ ਸਨ, ਜੋ ਕਿ ਕਾਨੂੰਨੀ ਤੌਰ ਤੇ ਇੱਕ ਜੁਰਮ ਹੈ ਤੇ sarpanch ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ, ਇਹ ਇਸ ਸੰਬੰਧੀ ਅਸੀਂ ਸਤਨਾਮ ਸਿੰਘ ਜਿਹੜੇ ਕਿ ਭਗਵਾਨਪੁਰ ਪਿੰਡ ਦੇ sarpanch ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਬੇਸਿਕਲੀ ਇੱਕ ਵਿਆਹ ਦੀ ਫੰਕਸ਼ਨ ਵਿੱਚ ਜਿਹੜੇ ਹੈਗੇ ਆ ਸੈਲੀਬ੍ਰੇਸ਼ਨ ਦੇ ਤੌਰ ਤੇ ਹਵਾਈ ਫਾਇਰ ਕਰ ਰਹੇ ਆ, ਜਿਹੜਾ ਕਿ ਕਾਨੂੰਨ ਜੁਰਮ ਆ। ਇਸ ਤਰ੍ਹਾਂ ਕਰਨ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਸਕਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਹੈਗਾ। ਲਿਹਾਜ਼ਾ ਅਸੀਂ ਉਸ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦਾ ਹਥਿਆਰ ਜਿਹੜਾ ਹੈਗਾ ਉਹ ਕਬਜ਼ੇ ਵਿੱਚ ਲੈ ਲਿਆ ਗਿਆ। ਇਸ ਸੰਬੰਧੀ ਅਸੀਂ ਜਿਹੜੀ ਆਰਮਜ਼ ਐਕਟ ਤੇ 336 ਧਾਰਾ ਦੇ ਅਧੀਨ ਜਿਹੜਾ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, pb32 Nawanshahr news ਦੇਖ ਰਹੇ ਹੋ। ਸਾਥੀਓ, ਅੱਜ ਦੀ ਖਬਰ ਤੁਹਾਡੇ ਅੱਗੇ ਪੇਸ਼ ਕਰੀਏ ਉਸ ਤੋਂ ਪਹਿਲਾਂ ਇਹ ਗੱਲ ਕਰਨੀ ਚਾਹਾਂਗੇ ਕਿ ਲੋਕ ਬੜੀ ਵਾਰ ਝੂਠੀ ਸ਼ਾਨੋ ਸ਼ੌਕਤ ਦਿਖਾਉਣ ਵਾਸਤੇ ਜਾਂ ਕਹਿ ਲਓ ਆਪਣੇ ਰਿਸ਼ਤੇਦਾਰਾਂ ਵਿੱਚ ਆਪਣੀ ਧੌਂਸ ਜਮਾਉਣ ਵਾਸਤੇ ਜਾਂ ਕਹਿ ਲਈਏ ਖੁਦ ਨੂੰ ਕੱਬਾ ਸਾਬਿਤ ਕਰਨ ਵਾਸਤੇ ਕਈ ਵਾਰ ਅਜਿਹਾ ਪੰਗਾ ਲੈ ਲੈਂਦੇ ਆ, ਜਿਸ ਤੋਂ ਬਾਅਦ ਉਹਨਾਂ ਦੇ ਆਪਣੇ ਮੂੰਹ ਚੋਂ ਨਿਕਲਦਾ ਹੈ ਕਿ ਹਾਏ ਤੋਬਾ, ਇਹ ਮੈਂ ਕੀ ਗਲਤੀ ਕਰ ਲਈ। ਸਾਥੀਓ, ਇਹ ਗੱਲ ਤਾਂ ਹੁਣ ਜੱਗ ਜ਼ਾਹਿਰ ਹੈ ਕਿ ਹਥਿਆਰਾਂ ਦਾ ਪ੍ਰਦਰਸ਼ਨ ਕਰਨਾ ਇਹ ਮਾੜੀ ਗੱਲ ਹੈ ਤੇ ਇਸ ਤੇ ਕਾਨੂੰਨ ਵੱਲੋਂ ਪਾਬੰਦੀ ਲਗਾਈ ਗਈ ਹੈ। ਇਹ ਰੂਲ ਬਣਾਇਆ ਗਿਆ ਕਿ ਹਥਿਆਰਾਂ ਦਾ ਪ੍ਰਦਰਸ਼ਨ ਨਹੀਂ ਹੋਣਾ ਚਾਹੀਦਾ।
ਪਰ ਅਸੀਂ ਬੜੀ ਵਾਰ ਦੇਖਦੇ ਹਾਂ ਕਿ ਕਈ ਵਾਰ ਜਦ ਨਵੇਂ ਨਿਯਮ ਬਣਦੇ ਆ, ਨਵੇਂ ਰੂਲ ਬਣਦੇ ਆ, ਉਹਨਾਂ ਨੂੰ ਬਹੁਤੀ ਵਾਰ ਕਈ ਜ਼ਿਆਦਾ ਪੜ੍ਹੇ ਲਿਖੇ ਜਾਂ ਕਈ ਅਹੁਦੇਦਾਰ ਤਕੜੇ ਬੰਦੇ ਇਹਨਾਂ ਨੂੰ ਤੋੜਦੇ ਹਨ, ਰੂਲਸ ਨੂੰ ਤੋੜਦੇ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਆਪਣੀ ਮਾਯੂਸੀ ਵੀ ਝੱਲਣੀ ਪੈਂਦੀ ਹੈ, ਕਿਉਂਕਿ ਜਦ ਵੀਡੀਓ ਵਾਇਰਲ ਹੋ ਜਾਂਦੀ ਹੈ ਫਿਰ ਲੋਕਾਂ ਵੱਲੋਂ ਲਾਹਨਤਾਂ ਵੀ ਪਾਈਆਂ ਜਾਂਦੀਆਂ। ਹੁਣ ਤਾਜ਼ਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਆਪਣੇ ਸਕੇ ਭਰਾ ਦੇ ਵਿਆਹ ਤੇ ਇੱਕ sarpanch ਵੱਲੋਂ ਹਵਾਈ ਫਾਇਰ ਕੀਤੇ ਗਏ ਆ ਤੇ ਇਹ ਹਵਾਈ ਫਾਇਰ sarpanch ਨੂੰ ਮਹਿੰਗੇ ਵੀ ਪੈ ਗਏ ਹਨ। ਦੱਸ ਦਈਏ ਕਿ sarpanch ਦੀ ਹਵਾਈ ਫਾਇਰ ਕਰਦੇ ਦੀ ਵੀਡੀਓ ਪਹਿਲਾਂ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਮਾਮਲਾ ਪ੍ਰਸ਼ਾਸਨ ਤੱਕ ਪਹੁੰਚਦਾ ਹੈ ਤੇ ਹੁਣ ਆਰਮਸ ਐਕਟ ਦੇ ਅਧੀਨ ਪ੍ਰਸ਼ਾਸਨ ਵੱਲੋਂ ਇਸ sarpanch ਦੇ ਮਾਮਲਾ ਦਰਜ ਕਰ ਲਿਆ ਗਿਆ ਤੇ sarpanch ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਵੀ ਭੇਜ ਦਿੱਤਾ ਗਿਆ। ਉਸ ਦਾ ਰਿਵਾਲਵਰ ਵੀ police ਪ੍ਰਸ਼ਾਸਨ ਵੱਲੋਂ ਕਬਜ਼ੇ ਵਿੱਚ ਲੈ ਲਿਆ ਗਿਆ। ਇਸ ਪੂਰੇ ਘਟਨਾਕ੍ਰਮ ਦੇ ਉੱਤੇ ਐਸਐਸਪੀ ਪਠਾਨਕੋਟ ਦਾ ਕਹਿਣਾ ਹੈ ਕਿ sarpanch ਵੱਲੋਂ ਹਵਾਈ ਫਾਇਰ ਕੀਤੇ ਗਏ ਸਨ, ਜੋ ਕਿ ਕਾਨੂੰਨੀ ਤੌਰ ਤੇ ਇੱਕ ਜੁਰਮ ਹੈ ਤੇ sarpanch ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ, ਇਹ ਇਸ ਸੰਬੰਧੀ ਅਸੀਂ ਸਤਨਾਮ ਸਿੰਘ ਜਿਹੜੇ ਕਿ ਭਗਵਾਨਪੁਰ ਪਿੰਡ ਦੇ sarpanch ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਬੇਸਿਕਲੀ ਇੱਕ ਵਿਆਹ ਦੀ ਫੰਕਸ਼ਨ ਵਿੱਚ ਜਿਹੜੇ ਹੈਗੇ ਆ ਸੈਲੀਬ੍ਰੇਸ਼ਨ ਦੇ ਤੌਰ ਤੇ ਹਵਾਈ ਫਾਇਰ ਕਰ ਰਹੇ ਆ, ਜਿਹੜਾ ਕਿ ਕਾਨੂੰਨ ਜੁਰਮ ਆ। ਇਸ ਤਰ੍ਹਾਂ ਕਰਨ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਸਕਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਹੈਗਾ। ਲਿਹਾਜ਼ਾ ਅਸੀਂ ਉਸ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦਾ ਹਥਿਆਰ ਜਿਹੜਾ ਹੈਗਾ ਉਹ ਕਬਜ਼ੇ ਵਿੱਚ ਲੈ ਲਿਆ ਗਿਆ। ਇਸ ਸੰਬੰਧੀ ਅਸੀਂ ਜਿਹੜੀ ਆਰਮਜ਼ ਐਕਟ ਤੇ 336 ਧਾਰਾ ਦੇ ਅਧੀਨ ਜਿਹੜਾ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।